ਹਾਂਜੀ, ਆਹ ਚੀਨੀ ਤਾਂ ਦੇਖੋ ਹਰ ਇੱਕ ਨੇ ਬਣਦੀ ਦੇਖੀ ਓ ਹੋਣੀ ਆ ਤਕਰੀਬਨ, ਪਰ ਫਿਰ ਵੀ ਬਣਦੀ ਦਿਖਾ ਰਹੇ ਹਾਂ ਜਿਹੜੇ ਬੰਦੇ ਨੇ ਨਹੀਂ ਦੇਖੀ। ਤੇ ਚੀਨੀ ਵੀ ਬਣਦੀ ਦਿਖਾਉਣੀ ਹੈ ਵੀਡੀਓ ਦੇ ਵਿੱਚ, ਇਹ ਵੀ ਦਿਖਾਉਣੀ ਹੈ ਵੀ ਕਿੰਨੀ ਗੰਦਗੀ ਦੇ ਵਿੱਚ ਬਣਦੀ ਆ। ਦੋਹੇ ਚੀਜ਼ਾਂ ਦਿਖਾਉਣੀਆਂ ਨੇ। ਦੇਖੋ ਬੂਟ ਪਾਏ ਹੋਏ ਨੇ ਬੰਦੇ ਦੇ, ਆਈਂ ਬੂਟਾਂ ਦੇ ਨਾਲ ਉਹ ਟਰਾਲੀ ਧੱਕਦਾ। ਆਹ ਦੇਖੋ ਤੁਸੀਂ, ਮੰਨ ਲਓ ਆਹ ਇੱਕ ਪਾਸੇ ਗੰਨੇ ਲਾਹੀ ਜਾਂਦੇ ਨੇ, ਜਿੱਥੋਂ ਆਹ ਲਾਹੁੰਦੇ ਨੇ, ਗੰਨੇ ਲਾਹੁੰਦੇ ਨੇ। ਦੇਖੋ ਇੱਥੋਂ ਤੱਕ ਤਾਂ ਆਪਣਾ ਕੋਈ ਰੋਲ ਨਹੀਂ, ਜਿੰਨੀ ਮਰਜ਼ੀ ਉਰੇ ਤਾਂ ਚਲੋ ਚੱਪਲਾਂ ਪਾਉਣ, ਜੋ ਮਰਜ਼ੀ ਪਾਉਣ, ਜਿਹੜਾ ਉਦੋਂ ਅਗਲਾ ਪ੍ਰੋਸੈਸ ਆ ਨਾ, ਉੱਥੇ ਥੋੜ੍ਹੀ ਜਿਹੀ ਸਫਾਈ ਜ਼ਰੂਰੀ ਹੁੰਦੀ ਆ। ਪਰ ਇਹ ਤੁਹਾਨੂੰ ਦੋਹੇ ਚੀਜ਼ਾਂ ਦਿਖਾ ਰਿਹਾ, ਇਹ ਵੀ ਦਿਖਾ ਰਿਹਾ ਵੀ ਗੰਦਗੀ 'ਚ ਕਿੰਨੀ ਬਣਦੀ ਆ ਤੇ ਇੱਕ ਬਣਦੀ ਕਿਵੇਂ ਆ। ਦੇਖੋ ਆਹ ਗੰਨੇ ਪੀੜ ਕੇ ਰਸ ਕੱਢਿਆ ਜਾਂਦਾ, ਇਹ ਸਾਰਿਆਂ ਨੂੰ ਪਤਾ। ਉਹਦੇ ਵਾਸਤੇ ਵੀਡੀਓ ਜਿਹਨੂੰ ਨਹੀਂ ਪਤਾ ਹੈ। ਆਹ ਦੇਖੋ, ਆਹ ਮਲਬਾ ਜਿਹਾ ਅੱਡ ਨਿਕਲ ਜਾਂਦਾ ਗੰਨਿਆਂ ਦਾ। ਇਹ ਦੋ ਤਿੰਨ ਵਾਰ ਆਹ ਬੇਲਣੇ ਦੇ ਵਿੱਚ ਦੀ ਨਿਕਲਦਾ, ਫਿਰ ਉਦੋਂ ਬਾਅਦ ਤਾਂ ਜਮੀ ਲਾਸਟ ਦੇ ਵਿੱਚ ਤਾਂ ਤੂੜੀ ਓ ਰਹਿ ਜਾਂਦੀ ਹੈ ਇਕੱਲੀ, ਬਿਲਕੁਲ ਸੁੱਕ ਜਾਂਦਾ। ਆਹ ਕੰਟੇਨਰ ਬੈਲਟ 'ਤੇ ਚੜ੍ਹ ਕੇ ਅੱਗੇ ਜਾਈ ਜਾਂਦਾ ਫਿਰ ਇਹ ਅੱਗੇ ਦੀ ਅੱਗੇ। ਮੈਨੂੰ ਲੱਗਦਾ ਸੁਕਾ ਸੁਕਾ ਇਹੀ ਇੱਥੇ ਫੂਕੀ ਜਾਂਦਾ। ਦੇਖੋ, ਆਹ ਆ ਰਿਹਾ ਰਸ ਗੰਨਿਆਂ ਦਾ, ਖਾਲੀ ਦੇ ਵਿੱਚ ਦੀ ਪੂਰਾ ਐਨ ਚੱਲਦਾ ਫੁੱਲ। ਆਹ ਦੇਖੋ ਤੁਸੀਂ, ਆਹ ਚੱਲੀ ਜਾਂਦੀ ਆ, ਪਟੇ ਜਿਹੇ ਚੱਲੀ ਜਾਂਦੇ ਨੇ ਵੀ ਜਿਹੜਾ ਕਚਰਾ ਮਾੜਾ ਮੋਟਾ ਆ ਗਿਆ, ਇਹ ਲੈ ਜਾਂਦੇ ਨੇ ਖਿੱਚ ਕੇ, ਰਸ ਰਸ ਰਹਿ ਜਾਂਦਾ, ਅੱਗੇ ਜਾ ਕੇ ਕਿਤੇ ਪੁਣਿਆ ਜਾਊ ਇਹ। ਆਹ ਲੱਗੀ ਹੋਈ ਆ, ਆਹ ਵੱਡੀ ਉਹ ਲੱਗੀ ਵੀ ਆ, ਰਸ ਨੂੰ ਪੁਣਨ ਵਾਸਤੇ ਆ ਜਾਲੀ ਲੱਗੀ ਵੀ ਆ ਬੜੀ ਸਾਰੀ, ਦੇਖੋ, ਜਿਹਦੇ ਵਿੱਚੋਂ ਰਸ ਅੱਡ ਜਾਈ ਜਾਂਦਾ ਤੇ ਇਹਦਾ ਮਲਬਾ ਜਿਹਾ ਉਹ ਅੱਡ ਨਿਕਲੀ ਜਾਂਦਾ। ਆਹ ਦੇਖੋ ਰਸ ਗਿਰ ਰਿਹਾ, ਫਿਰ ਗਾਹਾਂ ਮੋਟਰਾਂ ਚੱਕ ਚੱਕ ਕੇ ਅੱਗੇ ਪਹੁੰਚਾਈ ਜਾਂਦੀਆਂ ਨੇ। ਪਰ ਗੰਦਗੀ ਦੇਖੋ, ਇਹਦੀ ਮੈਲ ਆ ਦੇਖੋ ਆਹ ਰਸ ਦੀ, ਇੱਥੇ ਉਬਾਲਾ ਆਈ ਜਾਂਦਾ ਇਹਨੂੰ, ਉਹ ਪੀਪੀਆਂ 'ਚ ਪਾ ਪਾ ਅੱਗੇ ਪਤਾ ਨਹੀਂ ਕਾਹਦੇ 'ਚ ਭੇਜਦੇ ਨੇ ਇਹ ਪੀਪੀਆਂ ਨਾਲ। ਉਹ 'ਚ ਠੰਡਾ ਪਾਉਂਦੇ ਆ ਵਿੱਚ ਤੇ ਥੋੜ੍ਹਾ ਜਿਹਾ ਰਸ ਠੰਡਾ ਪਾਉਂਦੇ ਆ, ਪਤਾ ਨਹੀਂ ਤਾਂ ਹੋਰ ਕੁਛ ਪਾਉਂਦੇ ਆ। ਇਹ ਰਸ ਤਾਂ ਨਹੀਂ ਹੈ, ਕੋਈ ਹੋਰ ਚੀਜ਼ ਆ ਉਹ ਪਾਉਂਦੇ ਆ। ਤੁਸੀਂ ਮੈਲ ਦੇਖੋ ਕਿੰਨੀ ਆਈ ਹੋਈ ਆ। ਆਹ ਦੇਖੋ ਤੁਸੀਂ, ਓਹੋ ਹੋ ਹੋ। ਆਹ ਚੀਜ਼ ਦੀ ਆਪਾਂ ਖੰਡ ਖਾਂਦੇ ਹਾਂ। ਦੇਖੋ, ਹੋ ਤਾਂ ਇਹ ਸਾਰਾ ਕੁਛ ਸਕਦਾ, ਸਫਾਈ 'ਚ ਵੀ ਤਿਆਰ ਹੋ ਸਕਦਾ ਤੇ ਗੰਦਗੀ ਤਾਂ ਜਿੰਨਾ ਮਰਜ਼ੀ ਕਰ ਲਓ, ਕੋਈ ਚੱਕਰ ਨਹੀਂ ਹੈ। ਹਾਂ, ਸਫਾਈ ਵੱਧ ਸਕਦੀ ਹੈ, ਸਫਾਈ ਜਿੰਨੀ ਮਰਜ਼ੀ ਕਰ ਸਕ ਲਓ, ਸੁਧਾਰ ਆ ਸਕਦਾ, ਬੜੀਆਂ ਤੋਂ ਬੜੀਆਂ ਮਸ਼ੀਨਾਂ ਲੱਗ ਸਕਦੀਆਂ ਨੇ ਇਹਦੇ ਵਿੱਚ, ਹੋਰ ਸੁਧਾਰ ਹੋ ਸਕਦਾ, ਪਰ ਕਰਦੇ ਨਹੀਂ ਹੈ। ਤੇ ਇਹੀ ਤਾਂ ਪ੍ਰੋਬਲਮ ਆ ਵੀ ਕਰਦਾ ਨਹੀਂ ਹੈ ਕੋਈ। ਆਹ ਦੇਖੋ, ਅੱਗੇ ਆ ਗਿਆ ਰਸ ਗਰਮ ਹੋ ਕੇ, ਉੱਬਲ ਕੇ। ਇਹ ਤੋਂ ਬਾਅਦ ਅਗਲੇ ਪ੍ਰੋਸੈਸ ਦੇ ਵਿੱਚ ਜਾਣਾ ਇਹਨੇ। ਅਗਲਾ ਪ੍ਰੋਸੈਸ ਦੇਖਦੇ ਹਾਂ ਹੁਣ। ਆਹ ਦੇਖੋ, ਇੱਥੇ ਜਿਵੇਂ ਆਪਣਾ ਗੁੜ ਬਣਾਉਂਦੇ ਹੁੰਦੇ ਹਾਂ ਆਪਾਂ, ਉਵੇਂ ਇੱਥੇ ਗਰਮ ਹੋ ਕੇ ਚੱਲ ਰਿਹਾ।
ਇੱਥੇ ਗਰਮ ਹੁੰਦਾ ਪੂਰਾ, ਜਦ ਤੱਕ ਲਾਲ ਨਹੀਂ ਹੁੰਦਾ, ਉਹਦੀ ਚਾਹਣੀ ਜਿਹੀ ਨਹੀਂ ਬਣ ਜਾਂਦੀ, ਉਦੋਂ ਤੱਕ ਗਰਮ ਹੁੰਦਾ ਇਹ। ਉਦੋਂ ਬਾਅਦ ਆਹ ਦੇਖੋ, ਜਦੋਂ ਚਾਹਣੀ ਜਿਹੀ ਬਣ ਗਈ ਨਾ, ਅੱਗੇ ਕੱਢਤਾ। ਲਿਕੁਇਡ ਜੇ ਰਹਿਣ ਦਿੰਦੇ ਨੇ, ਅੱਗੇ ਕੱਢਤਾ, ਜ਼ਿਆਦਾ ਗਾੜ੍ਹਾ ਨਹੀਂ ਹੋਣ ਦਿੰਦੇ। ਲਿਕੁਇਡ ਜਿਹਾ ਕੇ ਗਾਹਾਂ ਦੀ ਗਾਹਾਂ ਦੇਖੋ ਟੱਬਾਂ ਜਿਹਿਆਂ ਦੇ ਵਿੱਚ ਪੈ ਗਿਆ। ਇਹਨਾਂ ਦੇ ਵਿੱਚ ਗਾਹਾਂ ਦੀ ਗਾਹਾਂ ਇਹਨੇ ਜਾਈ ਜਾਣਾ। ਆਹ ਦੇਖੋ ਤੁਸੀਂ, ਵਿੱਚ ਇਹ ਮਸ਼ੀਨਾਂ ਜਿਹੀਆਂ ਚੱਲਦੀਆਂ ਨੇ ਵੀ ਜੰਮ ਨਾ ਜਾਵੇ। ਲਓ ਜੀ, ਆਹ ਖੋਲ੍ਹ ਕੇ ਪਾਤਾ। ਆਹ ਮਿਕਸੀ ਜਿਹੀ ਆ ਗਈ ਇੱਕ ਤਰ੍ਹਾਂ ਦੀ, ਮਿਕਸੀ ਦੇ ਵਿੱਚ ਪੂਰੇ ਚੱਕਰਾਂ 'ਚ ਘੁੰਮਦਾ ਇਹ। ਆਹ ਦੇਖੋ, ਇੱਥੋਂ ਹੀ ਖੰਡ ਬਣਨ ਦਾ ਪ੍ਰੋਸੈਸ ਤਿਆਰ ਹੋ ਜਾਂਦਾ ਆਪਣਾ। ਵਿੱਚ ਪਾਣੀ ਵੀ ਪਾਤਾ। ਹਾਂ, ਇੱਥੋਂ ਹੀ ਖੰਡ ਬਣਨ ਦਾ ਪ੍ਰੋਸੈਸ ਤਿਆਰ ਹੁੰਦਾ। ਆਹ ਦੇਖੋ, ਬਣਦੀ ਜਾਂਦੀ ਹੈ ਨਾ ਖੰਡ, ਉਹ ਚਿੱਟਾ ਚਿੱਟਾ ਹੋਈ ਜਾਂਦਾ। ਦੇਖੋ, ਖੰਡ ਬਣ ਗਈ, ਉਹ ਖੰਡ ਬਣ ਕੇ ਤਿਆਰ ਆ ਆਪਣੀ। ਕਿਉਂ ਗਰਮ ਨੂੰ ਪੂਰਾ ਠੰਡਾ ਕਰ ਰਹੇ ਨੇ ਉਹ ਪਾ ਕੇ। ਲਓ ਜੀ, ਖੰਡ ਬਣ ਕੇ ਇਹ ਤਿਆਰ ਆ ਆਪਣੀ। ਹੁਣ ਛੋਟੇ ਛੋਟੇ ਕਣਾਂ ਦੇ ਵਿੱਚ ਦੇਖੋ ਆਪੇ ਬਦਲ ਜਾਂਦੀ ਹੈ ਇਹ। ਕੀ ਕੁਦਰਤ ਆ ਇਹ, ਆਪੇ ਬਦਲ ਜਾਂਦੀ ਹੈ। ਪਰ ਥੋੜ੍ਹੀ ਜਿਹੀ ਸਫਾਈ ਜ਼ਰੂਰੀ ਹੈ। ਦੇਖੋ, ਸਫਾਈ ਹੋਣੀ ਚਾਹੀਦੀ ਹੈ ਤਾਂ ਚੰਗੀ ਗੱਲ ਆ। ਸਫਾਈ ਨਹੀਂ, ਬਿਲਕੁਲ ਨਾਮੋ ਨਿਸ਼ਾਨ ਨਹੀਂ ਹੁੰਦਾ ਸਫਾਈ ਦਾ ਮਿੱਲਾਂ ਦੇ ਵਿੱਚ। ਆਹ ਦੇਖੋ, ਬੂਟਾਂ ਦੇ ਨਾਲ ਹੀ ਅੱਗੇ ਆ ਜਾਣੀ ਆ ਉਹ। ਆਹ ਦੇਖ ਲਓ ਤੁਸੀਂ, ਥੋੜ੍ਹਾ ਜਿਹਾ ਇੱਥੇ ਸੇਫਟੀ ਦਾ ਧਿਆਨ ਰੱਖਿਆ ਹੋਵੇ, ਚਲੋ ਫਿਰ ਚੰਗੀ ਗੱਲ ਆ। ਆਹ ਦੇਖੋ ਤੁਸੀਂ, ਖੰਡ ਬਣ ਕੇ ਅੱਗੇ ਤਿਆਰ ਆ। ਵੀਡੀਓ ਨੂੰ ਸ਼ੇਅਰ ਕਰ ਦਿਓ।